ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਤੇ ਵੱਖ-ਵੱਖ ਸਟੇਟਾਂ ਤੋਂ ਲੋਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਦੂਰਬੀਨ ਨਾ ਹੋਣ ਕਰਕੇ ਬਜ਼ੁਰਗਾਂ ਦੇ ਲਈ ਕਾਫੀ ਮੁਸ਼ਕਲ ਖੜੀ ਹੋ ਗਈ ਹੈ। ਜੀ ਹਾਂ, ਬਜ਼ੁਰਗਾਂ ਦੀ ਨਜ਼ਰ ਘੱਟ ਹੋਣ ਕਰਕੇ ਉਹਨਾਂ ਨੂੰ ਦਰਸ਼ਨਾਂ ਤੋਂ ਵਾਂਝੇ ਹੀ ਜਾਣਾ ਪੈ ਰਿਹਾ ਹੈ ਅਤੇ ਉਹਨਾਂ ਕਿਹਾ ਹੈ ਕਿ ਪਾਸਪੋਰਟ ਤੋਂ ਇਲਾਵਾ ਵੀ ਕੁਝ ਇੱਦਾਂ ਦੇ ਨਿਯਮ ਹੋਣੇ ਚਾਹੀਦੇ ਨੇ ਤਾਂ ਜੋ ਬਜ਼ੁਰਗਾਂ ਅਤੇ ਬੱਚੇ ਜਿਹੜੇ ਨੇ ਆਸਾਨੀ ਦੇ ਨਾਲ ਕਰਤਾਰਪੁਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰ ਸਕਣ।
ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਕੋਰੀਡੋਰ ਤੇ। ਸੋ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦੂਰੋਂ ਨੇੜਿਓਂ ਜਿਹੜੀਆਂ ਨੇ ਕੋਰੀਡੋਰ ਦੇ ਦਰਸ਼ਨ ਕਰਨ ਆ ਰਹੇ ਨੇ ਦੂਰਬੀਨ ਦੇ ਨਾਲ। ਸੋ ਸਾਡੇ ਨਾਲ ਇੱਥੇ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਲੋਕਾਂ ਤੋਂ ਜਾਣਦੇ ਹਾਂ ਸਾਰੀ ਗੱਲਬਾਤ। ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਬਾਬਾ ਜੀ ਆਪਣਾ ਨਾਮ?
ਨਾਮ ਬਲਕਾਰ ਸਿੰਘ ਜੀ।
ਕਿੱਥੋਂ ਬਾਬਾ ਜੀ ਆਏ ਜੀ?
ਅਸੀਂ ਆ ਕੁੱਕਰ ਛੋੜਿਆ ਪਿੰਡ ਜੀ, ਕਲਾਨੌਰ ਲਾਗੇ।
ਹਾਂਜੀ। ਹਾਂਜੀ।
ਤੇ ਆਏ ਹਾਂ ਜੀ, ਤੇ ਬਾਬੇ ਦਾ ਮੇਲਾ ਵਾ, ਅਸੀਂ ਵੀ ਦਰਸ਼ਨ ਮੇਲੇ ਕਰਕੇ ਆਏ ਹਾਂ। ਅੱਗੇ ਦੂਰਬੀਨਾਂ ਲੱਗੀ ਦੀਆਂ, ਬਹੁਤ ਸੋਹਣਾ ਵੇਖਣ ਨੂੰ ਇੰਤਜ਼ਾਮ ਸੀ।
ਤੇ ਜਿਹੜੀ ਬਾਬਾ ਜੀ ਜਿਵੇਂ ਪਾਸਪੋਰਟ ਦੀ ਸ਼ਰਤ ਹੈ ਜਾਂ ਕੁਝ ਹੋਰ ਸ਼ਰਤਾਂ ਨੇ, ਮਤਲਬ ਕੋਈ ਸ਼ਰਤਾਂ ਦੇ ਵਿੱਚ ਸ਼ੋਧ ਹੋ ਗਿਆ ਵਾ।
ਹਾਂਜੀ।
ਤੇ ਜੇ ਇਹੋ ਮਤਲਬ ਤੁਸੀਂ ਦੂਰ ਤੋਂ ਦਰਸ਼ਨ ਕਰਦੇ ਹੋ ਕਿ ਮਨ ਨਹੀਂ ਕਰਦਾ ਵੀ ਇਹ ਕੋਲ ਨਜ਼ਦੀਕ ਜਾ ਕੇ ਦਰਸ਼ਨ ਕੀਤੇ ਜਾਣ?
ਹਾਂਜੀ ਹਾਂਜੀ, ਤੇ ਇਹ ਨਜ਼ਦੀਕ ਆ ਕੇ ਤੇ ਸਾਡਾ ਜਿਹੜਾ ਪਾਸਪੋਰਟ ਆ ਉਹ ਸੌਖਾ ਬਣਨਾ ਚਾਹੀਦਾ ਵਾ, ਮਾੜੇ ਬੰਦੇ ਕੋਲ ਨਹੀਂ ਹੈ, ਬੜਾ ਔਖਾ ਬਣਦਾ ਵਾ। ਆਧਾਰ ਕਾਰਡ ਦੇ ਹੋ ਜੇ ਤਾਂ ਅਸੀਂ ਜਾ ਸੌਖੇ ਕੀਦਾ।
ਮਤਲਬ ਸਰਕਾਰ ਕੋਲ ਇਹ ਗੁਹਾਰ ਕਰਦੇ ਵੀ ਆਧਾਰ ਕਾਰਡ ਤੇ ਹੋ ਜੇ ਵੀ ਆਮ ਬਜ਼ੁਰਗ ਜਿਹੜੇ ਜਾ
ਆਧਾਰ ਕਾਰਡ ਦੇ ਹੋ ਜੇ ਤਾਂ ਅਸੀਂ ਸਾਰੇ ਜਾਣੇ ਜਾ ਕੇ ਘਰ ਦੇ ਮੈਂਬਰ ਜਿਹੜੇ ਨੇ ਆਧਾਰ ਕਾਰਡ ਤੇ ਸਾਰਿਆਂ ਕੋਲ ਹੋਏ, ਅਸੀਂ ਸੌਖਾ ਜਾ ਕੇ ਬਾਬੇ ਦਾ ਦਰਸ਼ਨ ਮੇਲਾ ਕਰ।
ਅੱਜ ਤੁਸੀਂ ਆਏ ਜੇ ਇੱਥੇ ਕੋਈ ਦੂਰਬੀਨ ਜਾਂ ਥੋੜ੍ਹੇ ਬਹੁਤ ਦਰਸ਼ਨ ਹੋਏ, ਕਿਵੇਂ ਲੱਗਦਾ?
ਨਹੀਂ, ਦੂਰਬੀਨ ਦੇ ਨਹੀਂ ਜੀ, ਸਾਡੀ ਤੇ ਨਜ਼ਰ ਮਾੜੀ ਆ ਤੇ ਜਿਨ੍ਹਾਂ ਦੀ ਚੰਗੀ ਨਜ਼ਰ ਆ ਉਹ ਤਾਂ ਕਰ ਵੇਖ ਲੈਂਦੇ ਨੇ ਬਾਬੇ ਦੇ ਦਰਸ਼ਨ ਮੇਲਾ ਕਰ।
ਕੀ ਲੱਗਦਾ ਜਦ ਤੱਕ
ਅਸੀਂ ਲਾਗੇ ਜਾਈਏ ਤਾਂ ਫੇਰ ਹੀ ਚੰਗਾ।
ਕੀ ਲੱਗਦਾ ਵੀ ਜਦ ਤੱਕ ਸ਼ਰਤਾਂ ਦੇ ਵਿੱਚ ਕੋਈ ਸ਼ੋਧ ਨਹੀਂ ਹੁੰਦਾ ਤਾਂ ਉਦੋਂ ਤੱਕ ਦੂਰਬੀਨ ਜਿਹੜੀ ਸਥਾਪਿਤ ਕੀਤੀ ਜਾਣੀ ਚਾਹੀਦੀ ਹੈ?
ਦੂਰਬੀਨ ਤੇ ਜ਼ਰੂਰੀ ਹੋਣੀ ਚਾਹੀਦੀ ਹੈ ਜੀ, ਉਹਦੇ ਨਜ਼ਦੀਕ ਬਾਬਾ ਆ ਜਾਂਦਾ ਦੂਰਬੀਨ ਨਾਲ।
ਠੀਕ ਹੈ।
ਹਾਂਜੀ।
ਸੋ ਸਾਡੇ ਨਾਲ ਹੋਰ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
कहाँ से आए हो आप?
मैं भाई हिमाचल से।
हिमाचल से आए हो। आज जहाँ ये कॉरिडोर देखने आए हो?
हाँ जी, कॉरिडोर देखने आए हैं।
तो पीछे पीछे गुरुद्वारे भी के दर्शन किए होंगे?
पीछे?
हाँ जी, पीछे।
पीछे राधा स्वामी सत्संग ब्यास से, वहाँ से फिर डायरेक्ट हम इधर आए।
तो जो देखा पास से क्या महसूस हुआ आपको, ये पहले कैसे लगा?
ਮੈਂ ਸਰ ਮੈਨੂੰ ਸੇਮ ਹੀ ਲੱਗਦਾ ਪਿਆ। ਹਾਂਜੀ, ਸੇਮ ਹੀ ਲੱਗਦਾ ਪਿਆ, ਪਾਕਿਸਤਾਨ ਵੀ ਇੰਡੀਆ।
जहाँ से दर्शन करने का मन को लगता कि जहाँ नज़दीक जाके?
नहीं, नज़दीक जाके तो अलग गल होगी ना।
तो उसमें तो कुछ नियम में शर्त है पासपोर्ट की, जहाँ कुछ मतलब है, वो कैसे देखते हो सर?
सर वो तो उसके लिए पासपोर्ट चाहिए और वीज़ा चाहिए होगा मेरे।
चाहिए।
हाँ जी, हाँ जी।
नहीं, कैसे जो आम लोग हैं, बच्चे हैं जहाँ वो जब इनका पासपोर्ट इतनी जल्दी नहीं लागू होता, तो क्या सरकार को ये नियम में कोई थोड़ा बहुत छूट करना चाहिए?
थोड़ा बहुत तो करना चाहिए सर, बिल्कुल नज़दीक है ना, थोड़ा बहुत छूट तो होनी चाहिए।
क्या छूट करनी चाहिए?
ये भी जाके 1-2 घंटे के लिए दर्शन करके आ जाए, हाँ जी, हाँ जी।
नहीं, वो जो पासपोर्ट की शर्त है, वो भी हटानी चाहिए कि नहीं हटानी चाहिए?
पासपोर्ट की वो तो सर गवर्नमेंट के रूल्स हैं, वो तो फिर फॉलो करना पड़ेगा सर।
हाँ, कई बार क्या है ना, बुजुर्गों को भी औखे बन रहे हैं, बच्चों को भी औखे, पासपोर्ट नहीं बनता, नहीं होता।
हाँ जी, हाँ जी, हाँ जी।
किसी किसी फैमिली मेंबर का होता है।
हाँ जी, वो उसके लिए कुछ ऑप्शन करना चाहिए सरकार को, कुछ मतलब आईडी प्रूफ, हमारे पास आधार कार्ड बने
एक सदस्य का मतलब पासपोर्ट हो जाए, बाकी का कोई और
बाकी का, हाँ जी, हाँ, और हाँ जी।
तो जो पहले जहाँ पर एक दूरबीन लगा था, अभी दूरबीन नहीं मेरे ख्याल, तुम पहली बार आए कि जहाँ पहले?
फर्स्ट टाइम आया सर, हम तो फर्स्ट टाइम आए हैं। बोल हमारे रिलेटिव आ रखे हैं, वो भी नज़दीक के हैं, तो वो बहुत बता रहे थे मेरे को दूरबीन लगाया इधर पहले भी।
हाँ जी। कैसा लगा दर्शन करके मन?
बहुत बढ़िया लगा सर, बहुत आनंद आया यहाँ पे। हाँ जी, हाँ जी सर।
ਸੋ ਸਾਡੇ ਨਾਲ ਹੋਰ ਲੋਕ ਮੌਜੂਦ। ਹਾਂਜੀ, ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵੀਰ ਕੌਰ ਆ।
ਕਿੱਥੋਂ ਰਹਿਣ ਵਾਲੇ?
ਕਲਾਨੌਰ ਤੋਂ।
ਤੇ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਇੱਥੇ ਮਤਲਬ ਪਹਿਲਾਂ ਦੂਰਬੀਨ ਹੁੰਦੀ ਸੀ ਤੇ ਹੁਣ ਕਿਵੇਂ ਮਤਲਬ?
ਵੀ ਹੁਣ ਦੂਰਬੀਨ ਨਹੀਂ ਮੈਂ ਤਾਂ ਕਾਫੀ ਮਤਲਬ ਟਾਈਮ ਤੋਂ ਵੇਖਦੀ ਹਾਂ ਕਿ ਦੂਰਬੀਨ ਤੋਂ ਜਿੰਨੀ ਵਾਰ ਵੀ ਆਈ ਹਾਂ ਦੂਰਬੀਨ ਹੀ, ਹੁਣ ਇੱਥੇ ਦੂਰਬੀਨ ਹੈ ਨਹੀਂ ਆ ਕੋਈ। ਮੈਂ ਨਾਲ ਗੈਸਟਾਂ ਨੂੰ ਘੁਮਾਉਣ ਲਿਆਈ ਹਾਂ, ਮੈਂ ਵੇਖ ਰਹੀ ਹਾਂ ਕਿ ਮਤਲਬ ਦੂਰਬੀਨ ਦੀ ਕੋਈ ਫੈਸਿਲਿਟੀ ਨਹੀਂ ਹੈ, ਤੇ ਕੀ ਗੱਲ ਦੂਰਬੀਨ ਕਿਉਂ ਹਟਾਤੀ ਆ, ਇਹ ਤਾਂ ਸਾਨੂੰ ਵੀ ਪਤਾ ਨਹੀਂ।
ਮਤਲਬ ਇਵੇਂ ਤਾਂ ਕਲੋਜ਼ ਤੋਂ ਮਤਲਬ ਥੋੜ੍ਹਾ ਬਹੁਤਾ ਇਹ ਪੈਲੀਆਂ ਜਾਂ ਖੇਤ ਹੀ ਦੇਖਦੇ ਹੋਣਗੇ।
ਹਾਂਜੀ।
ਦੂਰਬੀਨ ਤਾਂ ਇਹ ਥੋੜ੍ਹਾ ਬਹੁਤਾ ਕਲੋਜ਼ ਨੂੰ ਨਜ਼ਦੀਕ ਦੇਖਦੇ।
ਕਲੋਜ਼ ਦੇਖਦਾ ਹੈ। ਬਾਕੀ ਜਿਹੜੇ ਮਤਲਬ ਵੇਖਣ ਆਉਂਦੇ ਆ, ਉਹ ਇਹੋ ਸ਼ਰਧਾ ਹੈ ਨਾ ਕਿ ਸਾਡੇ ਗੁਰੂ ਸਾਹਿਬ ਦੀ, ਅਸੀਂ ਇੱਥੋਂ ਕੀ ਮਤਲਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਈਏ। ਉਹ ਦਰਸ਼ਨ ਨਹੀਂ ਇਸ ਤਰ੍ਹਾਂ ਹੁੰਦੇ, ਸਾਨੂੰ ਨਹੀਂ ਪਤਾ ਚੱਲਦਾ ਇਸ ਤਰ੍ਹਾਂ ਦੂਰਬੀਨ ਤੋਂ ਬਗੈਰ।
ਕੀ ਪ੍ਰਸ਼ਾਸਨ ਕੋਲ, ਸਰਕਾਰ ਤੋਂ ਮੰਗ ਰੱਖਦੇ ਵੀ ਇਹ ਦੁਬਾਰਾ ਇੱਥੇ ਦੂਰਬੀਨ ਲਾਗੂ ਕੀਤੀ ਜਾਵੇ?
ਦੂਰਬੀਨ ਲਾਗੂ ਕੀਤੀ ਜਾਵੇ, ਦੂਰਬੀਨ ਜ਼ਰੂਰੀ ਆ। ਇੰਨੀ ਸ਼ਰਧਾ ਦੇ ਨਾਲ ਜਿਹੜੀ ਸੰਗਤ ਆਉਂਦੀ ਆ ਨਾ, ਉਹਨਾਂ ਨੂੰ ਦੂਰਬੀਨ ਜ਼ਰੂਰੀ ਆ।
ਉਹ ਤੋਂ ਇਲਾਵਾ ਜਿਵੇਂ ਮਤਲਬ ਪਾਸਪੋਰਟ ਦੀ ਸ਼ਰਤਾਂ ਜਾਂ ਹੋਰ ਥੋੜ੍ਹੇ ਬਹੁਤ ਸ਼ਰਤਾਂ ਦੇ ਨਿਯਮ ਹੋਏ ਨੇ, ਮਤਲਬ ਜਿਵੇਂ ਪਰਿਵਾਰਕ ਮੈਂਬਰ ਦੇ ਵਿੱਚ ਇੱਕ ਜਿਹੜਾ ਮੇਨ ਹੁੰਦਾ ਉਹਦਾ ਪਾਸਪੋਰਟ ਹੁੰਦਾ, ਬੱਚਿਆਂ ਦਾ ਨਹੀਂ ਹੁੰਦੇ, ਬਜ਼ੁਰਗਾਂ ਦੇ ਨਹੀਂ ਹੁੰਦੇ, ਉਹ ਕਿਵੇਂ ਦੇਖਦੇ ਸਰ?
ਅਨੇ ਉਹ ਥੋੜ੍ਹਾ ਜਿਹਾ ਮਤਲਬ ਇਸ ਚੀਜ਼ ਨੂੰ ਮਤਲਬ ਜ਼ਿਆਦਾਤਰ ਸੰਗਤ ਇਹ ਮਹਿਸੂਸ ਕਰਦੀ ਆ ਕਿ ਬੱਚਿਆਂ ਦੇ ਵੀ ਪਾਸਪੋਰਟ ਕਈ ਵਾਰੀ ਨਹੀਂ ਬਣਦੇ, ਬਜ਼ੁਰਗ ਜਿਹੜੇ ਪਹਿਲਾਂ ਉਹਨਾਂ ਦੇ ਪਾਸਪੋਰਟ ਨਹੀਂ ਬਣਦੇ, ਤੇ ਇਹਨਾਂ ਨੂੰ ਚਾਹੀਦਾ ਕਿ ਉਸ ਤਰ੍ਹਾਂ ਖੁੱਲ੍ਹੇ ਦਰਸ਼ਨ ਦਾ ਮਤਲਬ ਮੌਕਾ ਦਿੱਤਾ ਜਾਵੇ ਪਾਸਪੋਰਟ ਤੋਂ ਬਗੈਰ।
ਨਹੀਂ, ਜਿਵੇਂ ਬਾਣੀ ਦੇ ਵਿੱਚ, ਜਿਵੇਂ ਵਾਕ ਜਾਂ ਅਰਦਾਸ ਦੇ ਵਿੱਚ ਹੁੰਦਾ, ਖੁੱਲ੍ਹੇ ਗੁਰਧਾਮਾਂ ਦੇ ਦਰਸ਼ਨ।
ਦਰਸ਼ਨ, ਹਾਂਜੀ, ਦਰਸ਼ਨ ਦੀਦਾਰ ਦਾ ਮਤਲਬ।
ਮਤਲਬ ਕੋਈ ਚੀਜ਼ ਤੇ ਲਾਗੂ ਹੋ ਗਈ ਹੈ, ਪਰ ਅਜੇ ਕੁਝ ਵੀ ਜਿਹੜੀ ਚੀਜ਼ਾਂ ਦੇ ਵਿੱਚ ਜਿਹੜੀ ਹੈ ਥੋੜ੍ਹਾ ਹੈਗਾ ਵਾ, ਮਤਲਬ ਪ੍ਰੋਸੈਸ ਔਖਾ।
ਬਿਲਕੁਲ, ਬਿਲਕੁਲ, ਹਾਂਜੀ। ਅਸੀਂ ਤੁਰੇ ਆਉਂਦੇ ਵੀ ਇਹੀ ਗੱਲ ਕਰ ਰਹੇ ਹਾਂ ਕਿ ਜੇਕਰ ਪਾਸਪੋਰਟ ਦਾ ਨਾ ਇਹੋ ਜਿਹਾ ਹੋਵੇ ਨਾ, ਤੇ ਜਿੰਨੀ ਸੋਹਣੀ ਇੱਥੇ ਇਮੀਗ੍ਰੇਸ਼ਨ ਦਾ ਵਾ ਨਾ, ਇਹ ਰੌਲਾ ਨਾ ਹੋਵੇ, ਅਸੀਂ ਸਿੱਧੇ ਦਰਸ਼ਨ ਕਰ ਸਕੀਏ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ। ਜ਼ਿਆਦਾਤਰ ਸਾਡੇ ਜਿਉਂ ਤੋਂ ਇਹ ਕੋਰੀਡੋਰ ਖੁੱਲ੍ਹਾ ਨਾ, ਉਹਨਾਂ ਦੀ ਇਹ ਖੁਆਇਸ਼ ਆ ਕਿ ਕਿਤੇ ਇਸ ਤਰ੍ਹਾਂ ਦਾ ਮੌਕਾ ਜਲਦੀ ਕੋਈ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰ ਦਾ ਮੌਕਾ ਮਿਲ ਜੇ, ਅਸੀਂ ਦਰਸ਼ਨ ਕਰ ਆਈਏ। ਹੁਣ ਸਾਡੇ ਬਜ਼ੁਰਗਾਂ ਦਾ ਪਾਸਪੋਰਟ ਬਣਨਾ ਤੇ ਬਹੁਤ ਮਤਲਬ ਮੁਸ਼ਕਲ ਹੋ ਗਿਆ ਕਿ ਬੱਚਿਆਂ ਨੂੰ ਨਹੀਂ ਪਾਸਪੋਰਟ ਇੰਨੀ ਜਲਦੀ ਮਤਲਬ ਮਿਲ ਰਿਹਾ ਤੇ ਬਜ਼ੁਰਗਾਂ ਦਾ ਤੇ ਬਹੁਤ ਮੁਸ਼ਕਲ ਆ।
ਸਾਡੇ ਨਾਲ ਹੋਰ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ। ਅਸਲ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਆਂਟੀ ਜੀ ਨਾਮ ਆਪਣਾ?
ਮਹਾਰਾਜ ਜੀ, ਸਾਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ। ਮਹਾਰਾਜ ਜੀ, ਜਿਨ੍ਹਾਂ ਦੇ ਪਾਸਪੋਰਟ ਹੈ ਨਹੀਂ ਗੇ, ਆਧਾਰ ਕਾਰਡ ਤੇ ਹੀ ਜਾਣ ਦੇ ਦੇਣ, ਦਰਸ਼ਨ ਦੀਦਾਰ ਕਰੀਏ ਸਾਰੇ।
ਕਿੱਥੋਂ ਆਏ, ਕਿੱਥੋਂ ਆਏ?
ਅਸੀਂ ਪਿੰਡ ਪਚਰੰਗੇ ਤੋਂ, ਜ਼ਿਲ੍ਹਾ ਜਲੰਧਰ ਤੋਂ ਆਏ।
ਜਲੰਧਰ ਏਰੀਆ ਤੋਂ। ਮਤਲਬ ਅੱਜ ਜਿਹੜਾ ਸਵੇਰ ਦਾ ਮਤਲਬ ਮਨ 'ਚ ਤਾਂ ਹੈ ਵੀ ਅੱਜ ਕੋਰੀਡੋਰ ਦੇ ਦਰਸ਼ਨ ਕਰਕੇ ਆਉਣਾ।
ਹਾਂਜੀ।
ਤੇ ਕਿਵੇਂ ਮਤਲਬ ਹੋਏ ਦਰਸ਼ਨ?
ਦਰਸ਼ਨ ਕਰਨ ਗਈਆਂ ਸੰਗਤਾਂ, ਸਾਡੇ ਕੋਲ ਪਾਸਪੋਰਟ ਹੈ ਨਹੀਂ ਸੀ, ਅਸੀਂ ਤਾਂ ਇੱਥੇ ਹੈਗੇ ਆ ਨਾਲ।
ਨਹੀਂ, ਇੱਥੇ ਜਦੋਂ ਪਹਿਲਾਂ ਸੰਗਤਾਂ ਤੋਂ ਪਤਾ ਲੱਗਾ ਵਾ ਵੀ ਇੱਥੇ ਦੂਰਬੀਨ ਹੁੰਦੀ ਜੇ
ਹਾਂਜੀ, ਦਿਲ ਦੇ ਵਿੱਚ ਚਾਅ ਉੱਠਿਆ, ਚਾਹਵਾਨ ਬਹੁਤ ਆ ਦਰਸ਼ਨ ਕਰਨ ਦੇ ਅਸੀਂ, ਦਰਸ਼ਨ ਦੀਦਾਰ।
ਕੀ ਸਰਕਾਰ ਤੋਂ ਮੰਗ ਚਾਹੁੰਦੇ ਹੋ ਵੀ ਜਿਵੇਂ ਮਤਲਬ ਪਾਸਪੋਰਟ ਦੀ ਸ਼ਰਤ ਹੈ ਤੇ ਉਸ ਤੋਂ ਇਲਾਵਾ ਜਿਵੇਂ ਵੀ ਹੋਰ ਕੋਈ ਸ਼ਰਤਾਂ ਦੇ ਵਿੱਚ ਨਿਯਮ ਸੁਧਾਰ ਕਰਨੇ ਚਾਹੀਦੇ?
ਤਾਂ ਇਹ ਸਾਰੇ ਮਤਲਬ ਬੱਚੇ ਤੋਂ ਲੈ ਕੇ ਬੁੱਢੇ।
ਤੱਕ ਸਾਰਿਆਂ ਨੂੰ ਦਰਸ਼ਨ ਦੀਦਾਰ ਕਰਨ ਦਾ ਮੌਕਾ ਦਿੱਤਾ ਜਾਵੇ।
ਮਤਲਬ ਕੋਲ ਜਾ ਕੇ, ਨਜ਼ਦੀਕ ਜਾ ਕੇ
ਹਾਂਜੀ, ਨਜ਼ਦੀਕ ਜਾ ਕੇ ਦਰਸ਼ਨ ਕਰਨ ਦੀ ਇੱਛਾ ਹੈ।